ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਮੱਝ ਤਾਂ ਊਂ ਹੀ।
ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ, ਦੋ ਵਹਿੜਾਂ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਮੱਝ ਆ ਬਈ ਤਾਜ਼ੀ ਸੂਈ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਦੀਪ ਸਿੰਘ ਆ ਜੀ, ਪਿੰਡ ਸੁਖਾਨੰਦ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਆ ਤੇ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸਾਡੇ ਪੈਂਦਾ ਸ਼ਹਿਰ ਭਗਤਾ ਭਾਈ ਕਾ।
ਮੋਬਾਈਲ ਨੰਬਰ ਜੀ?
94171 ਜੀ 10523।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਆ ਤੜਕੇ ਸੂਈ ਹੈ ਜੀ, ਬਸ ਜੇਰ ਪੈ ਗਈ ਹੈ, ਵੀਡੀਓ ਸਾਰੀ ਹੈਗੀ ਹੈ।
ਓਕੇ।
ਹਾਂਜੀ।
ਤੇ ਬੱਚਾ ਕੀ ਦੇਤਾ ਇਹਨੇ?
ਵੱਛਾ ਜੀ ਮਗਰ।
ਵੱਛਾ ਦੇਤਾ ਬਾਈ।
ਹਾਂਜੀ।
ਤੇ ਕਿੰਨਾ ਕੁ ਬਾਈ ਬੌਲਾ ਬੂਲਾ ਕੱਢਿਆ?
ਬੋਲਾ ਵੀਰੇ ਤੜਕੇ 4 ਕਿਲੋ ਚੋਇਆ ਹੈਗਾ।
ਓਕੇ।
ਹਾਂਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਪਾ ਦੂ ਜੀ 15 ਕਿਲੋ ਦਾ ਆਰਾਮ ਨਾਲ ਹੀ।
ਥਣ ਬੜਾ ਚੰਗਾ ਲੱਗਿਆ।
ਹਾਂਜੀ, ਉਹ ਵੀ ਸੀਲ ਆਈ, ਧਾਰ ਪੋਲੀ ਹੈ।
ਠੀਕ ਆ, ਖੋਲੀਂ ਬਾਈ, ਤੋਰੀਂ। ਪਲੀ ਵੀ ਚੰਗੀ ਆ ਬਾਈ, ਸੂਈ ਸਵਾਈ ਆ, ਥਣ ਬਹੁਤ ਚੰਗਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ, ਕੱਦ ਚੰਗਾ, ਬਰੀਡ ਇੱਕ ਨੰਬਰ ਆ ਬਾਈ। ਥਣ ਬੜਾ ਚੰਗਾ ਲੱਗਿਆ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ ਗਈ। ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਬਾਈ ਇੱਕ ਨੰਬਰ ਆ, ਕਿਆ ਬਾਤ। ਪਲੀ ਵੀ ਚੰਗੀ ਆ ਨਾ?
ਹਾਂ, ਵਧੀਆ ਜੀ, ਰਾਜੀ।
ਰਾਜੀ ਫੁੱਲ ਆ, ਪੂਰੀ ਪਲੀ ਵੀ ਆ, ਕੱਦ ਬਰੀਡ ਚਮਕ ਫੁੱਲ ਆ।
ਬਾਕੀ ਸੀਲ ਪੂਰੀ ਹੈ।
ਸਹੀ ਆ ਬਾਈ। ਕੀ ਮੁੱਲ ਆ ਫਿਰ ਜਾਇਜ਼ ਜਰਾ?
ਦੇਣ ਲੈਣ ਦਾ ਜੀ ਹੈਗਾ 65,000 ਰੁਪਿਆ।
ਮਾਣ ਤਾਣ ਹੋ ਜੂ?
ਹਾਂਜੀ, ਥੋੜਾ ਬਾਹਲਾ ਕਿਤੋਂ ਬਾਹਲਾ ਨਹੀਂ।
ਓਕੇ ਬਾਈ।
ਹਾਂਜੀ।
65,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਮੁੱਲ ਜਾਇਜ਼ ਆ, ਵਹਿੜ ਚੰਗੀ ਆ, ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ ਦਿੰਦਾ।
ਪੂਰੀ ਫੁੱਲ ਆ।
ਠੰਡੀ ਤਾਂ ਬਹੁਤ ਆ ਯਾਰ, ਹਨਾ?
ਪੂਰੀ।
ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ।
ਹਾਂਜੀ ਹਾਂ, ਆਹ ਲਓ ਜੀ, ਵੇਖ ਲਓ। ਧਾਰਾਂ ਮਾਰ ਦਿੰਨੇ ਲੈ।
ਲੈ ਮਾਰ ਦੇ ਬਾਈ ਧਾਰਾਂ।
ਧਾਰ
ਜਮਾ ਮੱਝ ਨਾਲ ਦਾ ਦੁੱਧ ਦੂ, ਫੈਂਟ ਫੁੱਲ ਆਊਗੀ। ਚਵਾਈ ਦੇਖੋ ਬਾਈ, ਚਵਾਈ ਚੰਗੀ ਆ ਨਾ ਬਾਈ?
ਹਾਂਜੀ, ਧਾਰ ਪੋਲੀ ਬਹੁਤ ਆ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਲੈ।
ਕਿਆ ਬਾਤ। ਚਵਾਈ ਤਾਂ ਇੱਕ ਨੰਬਰ ਆ ਕਿ ਨਹੀਂ?
ਇੱਕ ਨੰਬਰ ਜਮਾ। ਲੈ।
ਕਿਆ ਬਾਤ ਆ।
ਬੰਦ ਗਈ।
ਹਾਂ, ਬੰਦ ਹੋਈ। ਇੱਕ ਨੰਬਰ ਚਵਾਈ ਆ, ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, 65,000 ਰੁਪਿਆ, ਮਾਣ ਤਾਣ ਕੋਈ ਚੱਕਰ ਨਹੀਂ ਹੋ ਜਾਊਗਾ। ਜਮਾ ਮੱਝ ਨਾਲ ਦਾ ਦੁੱਧ ਦੇਣਾ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਪਹਿਲੇ ਸੂਏ ਸੂਣਾ ਜੀ।
ਕਿੰਨੇ ਦਿਨ ਲਊ?
ਇਹ 5 ਕੁ ਦਿਨ ਲਊਗੀ ਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਯਾਨੀ ਕਿ ਆਪਾਂ ਬਾਈ ਲਿਆ ਕੇ ਵੇਚ ਦਿਆਂਗੇ।
ਓਕੇ।
ਇਹ ਮਾਂ ਦਾ ਰਿਕਾਰਡ ਦੱਸਿਆ ਯਾਨੀ ਕਿ 20 ਤੋਂ 25 ਕਿਲੋ ਤੱਕ।
ਓਕੇ ਜੀ।
ਹਾਂਜੀ, ਬਾਕੀ ਸੀਲ ਪੂਰੀ ਹੈ ਜੀ। ਐ ਨਹੀਂ ਐ ਲੈ ਜਿਵੇਂ ਮਰਜ਼ੀ ਹੱਥ ਫੇਰੀ ਜਾਓ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ ਕਿਆ ਬਾਤ ਆ, ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂ, ਪੂਰਾ ਵਧੀਆ ਥਣ ਲੱਗਿਆ ਹੈਗਾ। ਆਂਦੀ ਕੁਛ ਨਹੀਂ ਜੀ।
ਮੁੱਠੀ ਵਾਲਾ ਥਣ, ਗੁਲਾਬੀ ਥਣ, ਫੁੱਲ ਬਰੀਡ।
ਹਾਂ।
ਤੇ ਦੰਦਾਂ 'ਚ?
ਹਾਂਜੀ ਹਾਂ, ਦੰਦਾਂ 'ਚ ਜੀ।
ਠੀਕ ਆ ਬਾਈ। ਫੇਸ ਫੂਸ ਬੜਾ ਚੰਗਾ, ਕੱਦ ਬਰੀਡ, ਪਹਿਲਾ ਸੂਆ, ਬਹਿ ਡੰਗ ਆ ਬਾਈ, ਠੀਕ ਹੈ ਕਿ ਨਹੀਂ? ਕੁਆਲਿਟੀ ਇੱਕ ਨੰਬਰ ਆ ਬਾਈ।
ਹਾਂਜੀ।
ਲੈ ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ।
ਹਾਂਜੀ, ਖਰਾਬ ਨਹੀਂ ਕਰਦੀ ਜਮੀ।
ਕੀ ਮੁੱਲ ਆ ਫਿਰ ਕੱਚੀ ਕੱਚੀ ਦਾ?
ਇਹਦਾ ਮੁੱਲ ਜੀ ਹੈਗਾ 85,000 ਹੈ ਜੀ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ।
85,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਬੈੜ ਚੰਗੀ ਆ, ਲਾਉਣਾ ਬਹੁਤ ਸਟਾਰਟ ਕਰ ਲਿਆ, ਲੇਵਾ ਬਹੁਤ ਸੋਹਣਾ ਤਿਆਰ ਕਰੂ, ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ ਬਾਈ। ਅਡਰ ਦੇਖੋ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਬਰੀਡ ਬਹੁਤ ਹੈ ਯਾਰ ਵੈੜ ਤੇ, ਹਨਾ?
ਹਾਂਜੀ।
ਇਧਰੋਂ ਲੇਵਾ ਚੈੱਕ ਕਰਵਾਉਂਦੇ ਆ, ਇੱਕ ਨੰਬਰ ਲੇਵਾ। ਕਿਆ ਬਾਤ। ਅੱਗੇ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ ਇਹ।
ਇਹ ਕਦੋਂ ਸੂਈ ਹੈ?
ਇਹਨੂੰ ਅੱਜ ਤੀਜਾ ਦਿਨ ਆ ਜੀ। ਉਹ ਬੱਚਾ ਇਹਦਾ ਵੱਛਾ ਜੀ ਮਗਰ, ਨਾੜ ਦਾ ਹਜੇ ਨਾਲ ਹੀ ਆ ਇਹਦੇ।
ਬੱਚਾ ਮਗਰ ਵੱਛਾ ਬਾਈ, ਠੀਕ ਆ। ਦੁੱਧ ਕਿੰਨਾ ਕੁ ਹੁਣ?
ਹੁਣ ਇਸ ਟਾਈਮ 20 ਕਿਲੋ ਤਿਆਰ ਆ ਜੀ।
ਨੈਟ ਤਿਆਰ ਆ ਬਾਈ?
ਹਾਂਜੀ, 20 ਕਿਲੋ ਮਿਣ ਕੇ ਦੇਵਾਂਗੇ ਜਮਾਂ।
ਓਕੇ ਬਾਈ।
ਧਾਰ ਇੱਕ ਨੰਬਰ ਆ, ਪੋਲੀ ਪੂਰੀ ਫੁੱਲ ਆ।
ਖੋਲੀ ਬਾਈ, ਤੋਰੀ।
ਹਾਂਜੀ।
ਫੈਂਟ ਬਹੁਤ ਹੁੰਦੀ ਹੋਊਗੀ?
ਹਾਂ, ਫੈਂਟ ਵਧੀਆ ਆਉਂਦੀ ਹੈ ਜੀ ਇਹਦੀ।
ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਟ ਫੁੱਲ ਆਉਂਦੀ ਹੈ ਬਾਈ ਕਹਿੰਦਾ। ਅਡਰ ਕਮਾਲ ਦਾ ਬਾਈ, ਬਹੁਤ ਚੰਗਾ ਦੁੱਧ ਬਾਈ ਨੇ ਤਿਆਰ ਦੱਸਿਆ।
20 ਕਿਲੋ ਇਸ ਟਾਈਮ, 25 ਕਿਲੋ ਤੋਂ ਉੱਤੇ ਉੱਤੇ ਦੁੱਧ ਦੇਊਗੀ।
ਗਰਮੀਆਂ ਦਾ ਤੋਹਫਾ ਬਾਈ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊਗੀ। ਬਾਕੀ ਵੱਡੇ ਕੱਦ ਚ ਕੋਈ ਛੋਟੀ ਨਹੀਂ, ਪਲੀ ਵੀ ਫੁੱਲ, ਫੁੱਲ ਬਰੀਡ।
ਆ ਜਾ।
ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਬਾਹਲੀ ਪੋਲੀ ਹੈ ਜੀ।
ਠੀਕ ਆ ਬਾਈ।
ਵਧੀਆ ਧਾਰ ਆ ਮੋਟੀ ਮੋਟੀ।
ਹਾਂ, ਇੱਧਰ ਚਾਨਣੇ ਜੇ ਕੱਢ ਕੇ ਦਿਖਾਉਂਦੇ ਆ। ਲੈ ਕਿਆ ਬਾਤ ਆ, ਪਲੀ ਵੀ ਬਾਹਲੀ ਆ ਯਾਰ ਕਰਮ ਵਾਲੀ।
ਹਾਂਜੀ।
ਕੀ ਮੁੱਲ ਆ ਫਿਰ ਜਾਇਜ਼ ਆ?
ਜਾਇਜ਼ ਮੁੱਲ ਇਹਦਾ ਹੈਗਾ ਜੀ 85,000 ਹੀ ਹੈ।
ਮਾਨਤਾਨ ਹੋ ਜੂ?
ਮਾਨਤਾਨ ਕੀਤਾ ਜਾਊਗਾ। ਦੁੱਧ 20 ਕਿਲੋ ਕੰਡੇ ਤੇ ਤੋਲ ਕੇ ਦੇਵਾਂ, 3 ਦਿਨਾਂ ਦੀ ਸੂਈ ਵੀ ਹੈ ਜੀ ਇਹ।
85,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਬੈੜ ਚੰਗੀ ਹੈ, ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ, ਵੱਡੇ ਢਾਂਚੇ 'ਚ ਆ, ਬਾਕੀ ਮੁੱਲ ਵੀ ਜਾਇਜ਼ ਆ। ਫੈਂਟ ਬਹੁਤ ਆਊਗੀ, ਆਮ HF ਦੇ ਮੰਨ ਕੇ ਚੱਲ 25 ਲੀਟਰ ਦੁੱਧ ਦੇ ਬਰਾਬਰ ਇਹਦੀ ਫੈਂਟ ਭਿੜੂਗੀ ਕਿ ਨਹੀਂ ਬਾਈ?
ਹਾਂ। ਜਿਵੇਂ ਦੁੱਧ ਹੁਣ 20 ਕਿਲੋ ਆ ਨਾ, ਫੈਂਟ ਪੂਰੀ ਫੁੱਲ ਆਉਂਦੀ ਹੈ।
ਠੀਕ ਆ, ਠੀਕ ਆ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ। ਲੈ ਬਾਕੀ ਗਰਮੀਆਂ 'ਚ ਫੁੱਲ ਕਾਮਯਾਬ ਰਹੂਗੀ।
ਹਾਂਜੀ।
ਇਹ ਨਹੀਂ ਹੈਗਾ ਵੀ ਗਰਮੀ ਜੀ ਮੰਨੀ ਜੋ। ਲੈ, ਥਣ ਬੜਾ ਚੰਗਾ ਲੱਗਿਆ।
ਐ ਸੀਲ ਆਈ ਪੂਰੀ, ਐ ਧਾਰ ਧੂਰ ਐਂ ਮਾਰ ਦਿੰਨੇ ਲੈ।
ਲੈ ਚਵਾਈ ਬੜੀ ਚੰਗੀ ਆ ਨਾ।
ਵੇਖ ਮੋਟੀ ਧਾਰ ਆਈ ਪੂਰੀ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਬਾਕੀ ਕਹਿਣਾ ਕੁਛ ਨਹੀਂ, ਠੰਡੀ ਬਹੁਤ ਆ ਯਾਰ।
ਲੈ ਇਹ ਲੈ, ਜਮੇ ਕੁਛ ਨਹੀਂ ਕਹਿੰਦੀ।
ਕਿਆ ਬਾਤ ਆ। ਅੱਗੇ ਮੱਝ ਆ ਗਈ।
ਮੱਝ ਜੀ ਅੱਗੇ ਦੂਜੇ ਸੂਏ ਸੂੰਦੀ ਹੈ ਜੀ ਇਹ।
ਬਸ ਸੂਈ ਜਾਂਦੀ ਹੈ ਨਾ?
ਸੂਈ ਜਾਂਦੀ ਹੈ ਜੀ ਬਸ, ਹੁਣ ਜੇ ਬਹਿ ਗਈ ਤਾਂ ਇਹਨੇ ਮਿੰਟ 'ਚ ਸੂ ਪੈਣਾ।
ਠੀਕ ਹੈ ਬਾਈ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਦੁੱਧ?
ਤੂੰ ਮੱਝ ਸੀਲ ਆ ਗਈ ਵਧੀਆ।
ਦੁੱਧ ਦਾ ਰਿਕਾਰਡ?
ਦੁੱਧ ਬਈ ਪਹਿਲੇ ਸੂਏ ਯਾਨੀ ਕਿ ਮਾਲਕਾਂ ਨੇ ਦੱਸਿਆ ਹੈਗਾ ਵੀ 13 ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ।
ਓਕੇ ਬਾਈ। ਖੋਲੀ ਬਾਈ, ਤੋਰੀ। ਸੂਣ ਦੀਆਂ ਬਿਲਕੁਲ ਤਿਆਰੀਆਂ ਚ ਆ, ਬਾਕੀ ਆ ਇੱਕ ਟਮਾਂਡੀ ਦਾ ਮਤਲਬ ਫੁੱਟ ਗਈ ਹੈ ਨਾ ਜੀ?
ਹਾਂਜੀ, ਆ ਫੁੱਟ ਗਈ, ਮੈਂ ਤਾਂ ਖੇਤ ਗਿਆ ਵਾ ਸੀਗਾ ਜੀ, ਹੁਣੇ ਆਇਆਗਾ।
ਬਸ ਠੀਕ ਆ, ਬਸ ਬਹਿ ਗਈ ਕਰਮ ਵਾਲੀ ਨੇ, ਉਹਦੀ ਸੂ ਪੈਣਾਗਾ ਬਾਈ।
ਤੇ ਕੰਮ ਜਿਹਾ ਕਰਦੇ ਸੀਗੇ। ਹਾਂ, ਸੂ ਪੈਣਾ ਬਸ ਇਹਨੇ ਹੁਣ, ਤੂੜੀ ਤਾੜੀ ਸਿੱਟੀ ਹੈ ਥੱਲੇ।
ਤੇ ਕੱਦ ਲੇਵਾ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਤੇ ਜਦੋਂ ਸੂ ਪਈ ਲੇਵਾ ਇਹਦੋਂ ਦੁੱਗਣਾ ਕਰ ਲੈਣਾ ਕਰਮ ਵਾਲੀ।
ਹਾਂਜੀ ਹਾਂਜੀ, ਉਹ ਖਰਾਬ ਨਹੀਂ ਕਰਦੀ ਜਮਾਂ।
ਹਾਂ, ਠੀਕ ਆ।
ਤੋਰਾ ਚੈੱਕ ਕਰੋ, ਇੱਕ ਨੰਬਰ ਆ ਬਾਈ ਤੇ ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਥਣ ਬਹੁਤ ਚੰਗਾ ਲੱਗਿਆ।
ਕੀ ਮੁੱਲ ਆ ਫਿਰ ਜਾਇਜ਼ ਆ?
ਇਹਦਾ ਜੀ ਮੁੱਲ ਦੇਣ ਲੈਣ 85,000 ਹੈ ਜੀ।
ਮਾਨਤਾਨ ਹੋ ਜੂ?
ਹਾਂਜੀ।
ਠੀਕ ਆ, 85,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਲੇਵਾ ਬਹੁਤ ਆ ਕਰਮਾਂ ਵਾਲੀ ਦਾ ਕਿ ਨਹੀਂ?
ਹਾਂਜੀ।
ਲੇਵਾ ਤਾਂ ਇਦੋਂ ਦੁੱਗਣਾ ਤਿਆਰ ਕਰ ਲੂ ਜਦੋਂ ਬਸ ਬੱਚਾ ਸੂ ਪਈ ਨਾ। ਲੇਵਾ ਦੇਖੋ, ਸੂ ਕੋਲੋਂ ਸਟਾਰਟ ਹੋ ਜਾਂਦਾ ਕਰਮਾਂ ਵਾਲੀ ਦਾ ਲੇਵਾ। ਲੈ ਕਮਾਲ ਦਾ ਆਰਡਰ ਆ ਤੇ ਮੁੱਲ ਇਹਦਾ ਜਮਾ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।